ਵਿਧਾਨ ਸਭਾ ਬੰਗਿਆਂ ਵੱਲੋਂ ਔਰ ਆਪਣੇ ਜ਼ੋਨ ਵੱਲੋਂ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਵੱਲੋਂ, ਬਲਾਕ ਸੰਮਤੀ ਜ਼ੋਨ ਵੱਲੋਂ ਵਰਲਡ ਵਾਈਡ ਸਪੋਰਟਰ ਦੀ ਟੀਮ ਦਾ ਪੂਰੀ ਤਰ੍ਹਾਂ ਧੰਨਵਾਦ ਕਰਦਾ। ਔਰ ਨਾਲ ਦੀ ਨਾਲ ਮੈਂ ਆਪ ਸਭ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਆ ਕਿ ਜਿੱਦਾਂ ਤੁਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਬਹੁਜਨ ਸਮਾਜ ਪਾਰਟੀ ਦੇ ਚੋਣ ਕੈਂਪੇਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਇੱਕ ਇੱਕ ਕੈਂਡੀਡੇਟ ਨੂੰ ਮਜ਼ਬੂਤ ਕਰਨ ਦੇ ਲਈ ਜਿਤਾਉਣ।
ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ Worldwide BSP Supporters team ਵੱਲੋਂ ਲਗਭਗ ਸਾਰੇ ਉਮੀਦਵਾਰਾਂ ਤੱਕ ਚੋਣ ਪ੍ਰਚਾਰ ਸਮੱਗਰੀ ਪਹੁੰਚਾ ਕੇ ਜਿੱਥੇ ਚੋਣ ਪ੍ਰਚਾਰ ਦੀ ਮੁਹਿੰਮ ਵਿੱਚ ਵਾਧਾ ਕੀਤਾ, ਉੱਥੇ ਹੀ ਉਮੀਦਵਾਰਾਂ ਵਿੱਚ ਨਵਾਂ ਉਤਸ਼ਾਹ ਵੀ ਪੈਦਾ ਕੀਤਾ। ਬਲਾਕ ਸੰਮਤੀ ਕੁਲਥਮ ਤੋਂ ਬੰਗਾ ਹਲਕੇ ਦੇ ਜਨਰਲ ਸੈਕਟਰੀ ਚਰਨਜੀਤ ਮੰਢਾਲੀ, ਜਿਨ੍ਹਾਂ ਦੇ ਚੋਣ ਪ੍ਰਚਾਰ ਦੇ ਵਿੱਚ ਅੱਜ Worldwide BSP Supporters team ਦੇ ਸਾਥੀ ਸੁਰਜੀਤ ਝੰਡੇਰ ਜੀ, ਗੁਰਮੁਖ ਜੂਈ, ਕਮਲਜੀਤ ਸਾਊਦੀ ਅਰਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਬਸਪਾ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਬਸਪਾ ਉਮੀਦਵਾਰ ਚਰਨਜੀਤ ਮੰਢਾਲੀ ਜੀ ਵੱਲੋਂ Worldwide BSP Supporters team ਦਾ ਧੰਨਵਾਦ ਕੀਤਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਸ਼ੀ ਰਾਮ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੀਆਂਗੇ ਜਾਂ ਮਰਾਂਗੇ, ਹੱਕਾਂ ਦੀ ਰਾਖੀ ਕਰਾਂਗੇ।
ਜੈ ਭੀਮ, ਜੈ ਭਾਰਤ। ਜਿੱਦਾਂ ਕਿ ਪੰਜਾਬ ਦੇ ਅੰਦਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਣ ਜਾ ਰਹੇ ਆ 14 ਤਰੀਕ ਨੂੰ, ਔਰ ਮੈਂ ਚਰਨਜੀਤ ਮੰਢਾਲੀ ਕੁਲਥਮ ਜ਼ੋਨ ਤੋਂ ਬਹੁਜਨ ਸਮਾਜ ਪਾਰਟੀ ਵੱਲੋਂ ਉਮੀਦਵਾਰ ਹਾਂ। ਔਰ ਸਾਡੀ ਇਸ ਇਲੈਕਸ਼ਨ ਕੈਂਪੇਨ ਦੇ ਵਿੱਚ ਇਸ ਵਾਰ ਜਿਹੜਾ ਇੱਕ ਨਵਾਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਪਾਰਟੀ ਦਾ ਜਿਹੜਾ ਵਿੰਗ ਹੈ ਵਰਲਡ ਵਾਈਡ BSP supporter, ਉਹਨਾਂ ਦੀ ਟੀਮ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸੁਰਜੀਤ ਝੰਡੇਰ ਜੀ, ਜਿਨ੍ਹਾਂ ਨੇ ਪੰਜਾਬ ਦੇ ਤਕਰੀਬਨ 130 ਕੈਂਡੀਡੇਟਾਂ ਨੂੰ ਪ੍ਰਚਾਰ ਸਮੱਗਰੀ, ਡੰਡਾ, ਝੰਡਾ, ਪੋਸਟਰ, ਬੈਨਰ, ਫਲੈਕਸ, ਕਿਸੇ ਵੀ ਚੀਜ਼ ਦੀ ਜਿਹੜੀ ਕਮੀ ਇਸ ਵਾਰ ਸਾਨੂੰ ਜਿਹੜੀ ਆਉਣ ਨਹੀਂ ਦਿੱਤੀ। ਔਰ ਜਿਸ ਲੈਵਲ ਤੇ ਪ੍ਰਚਾਰ ਇਸ ਵਾਰੀ ਹੋ ਰਿਹਾ, ਕਦੇ ਵੀ ਇਸ ਲੈਵਲ ਤੇ ਪਾਰਟੀ ਦਾ ਪ੍ਰਚਾਰ ਜਿਹੜਾ ਅਸੀਂ ਇਹਨਾਂ ਛੋਟੀਆਂ ਇਲੈਕਸ਼ਨਾਂ ਦੇ ਵਿੱਚ ਨਜ਼ਰ ਆਉਂਦਾ ਨਹੀਂ ਆਇਆ। ਇਹਦੇ ਲਈ ਅਸੀਂ ਪੂਰੀ ਵਰਲਡ ਵਾਈਡ BSP team ਦੇ ਤਹਿ ਦਿਲ ਤੋਂ ਸਾਰੇ ਕੈਂਡੀਡੇਟ, ਮੈਂ ਹਲਕਾ ਬੰਗਾ ਦਾ ਬਹੁਜਨ ਸਮਾਜ ਪਾਰਟੀ ਦਾ ਜਨਰਲ ਸੈਕਟਰੀ ਵੀ ਹਾਂ, ਪੂਰੇ ਵਿਧਾਨ ਸਭਾ ਬੰਗਿਆਂ ਵੱਲੋਂ ਔਰ ਆਪਣੇ ਜ਼ੋਨ ਵੱਲੋਂ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਵੱਲੋਂ, ਬਲਾਕ ਸੰਮਤੀ ਜ਼ੋਨ ਵੱਲੋਂ ਵਰਲਡ ਵਾਈਡ ਸਪੋਰਟਰ ਦੀ ਟੀਮ ਦਾ ਪੂਰੀ ਤਰ੍ਹਾਂ ਧੰਨਵਾਦ ਕਰਦਾ। ਔਰ ਨਾਲ ਦੀ ਨਾਲ ਮੈਂ ਆਪ ਸਭ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਆ ਕਿ ਜਿੱਦਾਂ ਤੁਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਬਹੁਜਨ ਸਮਾਜ ਪਾਰਟੀ ਦੇ ਚੋਣ ਕੈਂਪੇਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਇੱਕ ਇੱਕ ਕੈਂਡੀਡੇਟ ਨੂੰ ਮਜ਼ਬੂਤ ਕਰਨ ਦੇ ਲਈ, ਜਿਤਾਉਣ ਦੇ ਲਈ ਭੇਜ ਰਹੇ ਹੋ, ਅਸੀਂ ਵੀ ਤੁਹਾਡਾ ਜਿਹੜਾ ਇੱਕ ਇੱਕ ਪੈਸੇ ਦਾ ਮੁੱਲ ਮੋੜ ਕੇ ਪਾਰਟੀ ਦੀਆਂ ਵੱਡੀ ਗਿਣਤੀ ਦੇ ਵਿੱਚ ਸੀਟਾਂ ਜਿੱਤ ਕੇ ਬਲਾਕ ਸੰਮਤੀਆਂ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪਾਰਟੀ ਦੀ ਹਿੱਸੇਦਾਰੀ ਪਵਾ ਕੇ ਜ਼ਿਆਦਾ ਤੋਂ ਜ਼ਿਆਦਾ ਬਲਾਕ ਸੰਮਤੀ ਦੇ ਚੇਅਰਮੈਨੀਆਂ, ਜ਼ਿਆਦਾ ਤੋਂ ਜ਼ਿਆਦਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨੀਆਂ ਜਿੱਤ ਕੇ ਜਿਹੜੀਆਂ ਆ ਪੰਜਾਬ ਦੇ ਪ੍ਰਧਾਨ ਜੀ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਔਰ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੱਥ ਮਜ਼ਬੂਤ ਕਰਨ ਦੇ ਲਈ ਦਿਨ ਰਾਤ ਇੱਕ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਪਿੰਡਾਂ ਦੇ ਵਿੱਚ ਸਾਡੇ ਯੂਨਿਟ, ਸਾਡੇ ਯੂਨਿਟਾਂ ਦੇ ਪ੍ਰਧਾਨ ਸਾਹਿਬਾਨ, ਸਾਡਾ ਇੱਕ ਇੱਕ ਵਰਕਰ, ਸਪੋਰਟਰ, ਬੀਬੀਆਂ, ਭੈਣਾਂ, ਸਾਡੀਆਂ ਮਾਤਾਵਾਂ, ਜਿਹੜੀਆਂ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਡੋਰ ਟੂ ਡੋਰ ਜਾ ਕੇ ਕੈਂਪੇਨ ਕਰ ਰਹੇ ਆ, ਪਿੰਡ ਵਿੱਚ ਮੋਹਤਬਰ ਬੰਦਿਆਂ ਨੂੰ ਮਿਲ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਲਈ ਪੂਰੀ ਮਿਹਨਤ ਕੀਤੀ ਆ। ਔਰ ਮੈਂ ਦੁਬਾਰਾ ਫੇਰ ਤੋਂ ਵਰਲਡ ਵਾਈਡ ਸਪੋਰਟਰ ਦੀ ਟੀਮ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਜੀਤ ਝੰਡੇਰ ਜੀ ਔਰ ਸਮੁੱਚੀ ਟੀਮ ਦਾ ਵਿਧਾਨ ਸਭਾ ਬੰਗਿਆਂ ਦੀ ਟੀਮ ਵੱਲੋਂ ਔਰ ਆਪਣੇ ਕੁਲਥਮ ਜ਼ੋਨ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਸੀਟਾਂ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ ਔਰ ਪਾਰਟੀ ਦੀ ਸਾਖ ਨੂੰ ਮਜ਼ਬੂਤ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਮੇਰੇ ਨਾਲ ਖੜੇ ਸਾਡੇ ਸਾਊਦੀ ਅਰਬ ਤੋਂ ਵਰਲਡ ਵਾਈਡ BSP supporter ਦੇ ਸਾਥੀ, ਤੇ ਇਹ ਸਾਥੀ ਹਜੇ ਕੱਲੇ ਪਹੁੰਚੇ ਆ ਦੁਬਈ ਦੇ ਤੋਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਆਪਣੇ ਪਿੰਡ ਦੇ ਮੇਰੇ ਬਹੁਤ ਵੀ ਸਤਿਕਾਰਯੋਗ ਸਾਥੀ ਗੁਰਮੁਖ ਜੀ, ਜਿਹੜੇ ਸਪੈਸ਼ਲ BSP ਦੀ ਕੈਂਪੇਨ ਚਲਾਉਣ ਲਈ ਦੁਬਈ ਦੀ ਧਰਤੀ ਤੋਂ ਕੱਲ ਰਾਤ ਹੀ 9 ਤਰੀਕ ਦੀ ਰਾਤ ਨੂੰ ਹੀ ਜਿਹੜਾ ਪਿੰਡ ਪਹੁੰਚੇ ਆ, ਇਹਨਾਂ ਦਾ ਵੀ ਆਪਣੇ ਵੱਲੋਂ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦਾ। ਔਰ ਕਮਲਜੀਤ ਜੀ ਜਿਹੜੇ ਸਾਊਦੀ ਅਰਬ ਤੋਂ ਆਏ ਆ, ਸਪੈਸ਼ਲ ਵਰਲਡ ਵਾਈਡ BSP ਦੀ ਟੀਮ ਵੱਲੋਂ, ਆਪਣੇ ਪਿੰਡ ਵੱਲੋਂ, ਸਮੁੱਚੇ ਯੂਨਿਟ ਵੱਲੋਂ ਔਰ ਆਪਣੇ ਪਿੰਡ ਦੇ ਜਿਹੜੇ ਸਤਿਕਾਰਯੋਗ ਸਾਥੀ ਸਾਡੇ ਕੁਲਵਿੰਦਰ ਗੋਰਾ ਜੀ, ਸਾਡੇ ਪੰਚ ਸਾਹਿਬਾਨ ਸਰਜੀਤ ਸਿੰਘ ਜੀ, ਮੱਦੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਮਸੇਫ ਦੇ ਬਹੁਤ ਹੀ ਨਿਧੜਕ ਆਗੂ ਰਹੇ ਮਾਨਯੋਗ ਜੇਈ ਜੀ, ਮਲਕੀਤ ਚੰਦ ਜੀ, ਸਰਪੰਚ ਸਾਹਿਬ ਕਮਲਜੀਤ ਜੀ, ਪ੍ਰੇਮ ਜੀ, ਮੇਰੇ ਪਿਤਾ ਜੀ ਕਮਲਜੀਤ ਜੀ ਔਰ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ ਮਾਤਾਵਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਆ ਔਰ ਲਗਾਤਾਰ ਕਰ ਰਹੇ ਆ। ਔਰ ਮੈਂ ਪੂਰੇ ਇਹਦੇ ਨਾਲ ਨਾਲ ਸਾਰੇ ਸਾਥੀਆਂ ਨੂੰ, ਪੂਰੇ ਵੋਟਰਾਂ ਸਪੋਰਟਰਾਂ ਨੂੰ ਅਪੀਲ ਵੀ ਕਰਦਾ ਕਿ ਆਉਣ ਵਾਲੀ 14 ਤਰੀਕ ਨੂੰ ਆਪਣਾ ਇੱਕ ਇੱਕ ਵੋਟ ਜਿਹੜਾ ਹੈ ਹਾਥੀ ਦੇ ਨਿਸ਼ਾਨ ਤੇ ਪਾ ਕੇ ਆਪੋ ਆਪਣੇ ਜ਼ੋਨਾਂ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਲੜ ਰਹੇ ਜਿਹੜੇ ਉਮੀਦਵਾਰ ਆ, ਉਹਨਾਂ ਦੇ ਹੱਥ ਮਜ਼ਬੂਤ ਕਰੀਏ, ਤਾਂ ਕਿ ਆਪਣੀ ਵਿਗੜੀ ਹੋਈ ਗੱਲ ਨੂੰ ਆਪਾਂ ਆਪੇ ਬਣਾ ਸਕੀਏ, ਮਹਾਂਪੁਰਸ਼ਾਂ ਦੀ ਸੋਚ ਨੂੰ ਜਨ ਜਨ ਤੱਕ ਪਹੁੰਚਾਈਏ। ਔਰ ਮੈਂ ਅਪੀਲ ਕਰਦਾ ਸਾਰੇ ਸਾਥੀਆਂ ਨੂੰ ਕਿ ਜਿੱਦਾਂ ਸਮੱਗਰੀ ਪਹੁੰਚਾਉਣ ਲੱਗੇ ਵਰਲਡ ਵਾਈਡ ਦੇ ਸਾਥੀਆਂ ਨੇ ਕੋਈ ਢਿੱਲ ਨਹੀਂ ਛੱਡੀ, ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਹਾਥੀ ਦਾ ਨਿਸ਼ਾਨ ਜਿਹੜਾ ਆ ਉਹ ਘਰ ਘਰ ਪਹੁੰਚਾਈਏ। ਇਹ ਨਹੀਂ ਦੇਖੀਏ ਕਿ ਅਸੀਂ ਆਪਣੇ ਮੁਹੱਲਿਆਂ ਵਿੱਚ ਲੈ ਕੇ ਜਾਣਾ, ਪੂਰੇ ਨਗਰਾਂ ਦੇ ਵਿੱਚ ਆਪਾਂ ਘੁੰਮੀਏ ਦਰ ਤੋਂ ਦਰ, ਕਿਉਂਕਿ ਆਪਣਾ ਨਿਸ਼ਾਨ ਜਿਹੜਾ ਆ ਘਰ ਘਰ ਵਿੱਚ ਪਹੁੰਚਾਉਣ ਦਾ ਬਹੁਤ ਸੁਨਹਿਰਾ ਮੌਕਾ ਆ। ਮੈਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।